ਸਵਾਗਤ ਹੈ ਜੀ ਤੁਹਾਡਾ ਭਾਣਾ ਡੇਅਰੀ ਫਾਰਮ ਉੱਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਨਾਲ ਲੱਗਾ ਬੈਲ ਦਾ ਆਈਕਨ ਦਬਾਓ, ਜੋ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਵੀਡੀਓ ਨੂੰ ਸਭ ਤੋਂ ਪਹਿਲਾਂ ਦੇਖ ਸਕੋ। ਅੱਜ ਤੁਹਾਡੇ ਲਈ ਲੈ ਕੇ ਆਇਆ ਦੋ ਗੱਭਣਾਂ ਗਾਈਆਂ, ਦੂਜਾ ਦੂਜਾ ਸੂਆ ਹੈ, 30-30 ਕਿਲੋ ਦੁੱਧ ਦੇਣਗੀਆਂ, ਹੋ ਸਕਦਾ 30 ਤੋਂ ਪਲੱਸ ਦੇ ਦੇਣ। ਦੇਖੋ ਤੁਸੀਂ ਗਾਈਆਂ ਨੂੰ, ਜਿਹੜੀ ਪਹਿਲੇ ਨੰਬਰ ਉੱਤੇ ਕਾਲੀ ਗਾਂ ਹੈ ਜੀ, ਇਹ HF ਤੇ ਹਾਇਰ ਸ਼ਹਿਰ ਦੀ ਮਿਕਸ ਹੈ ਜੀ। ਦੇਖ ਸਕਦੇ ਹੋ ਤੁਸੀਂ, ਮੀਣੀ ਹੈ ਜੀ, ਸਿੰਗ ਦੇਖ ਸਕਦੇ ਹੋ, ਮੀਣੇ ਸਿੰਗ ਹੈ ਗਾਂ ਦੇ ਤੇ ਕਾਲੀ ਬੌਡੀ ਹੈ ਤੇ ਫੇਸ ਕੁਆਲਿਟੀ ਜਿਹੜਾ ਫੇਸ 'ਚ ਚਿੱਟਾ ਪੰਚ ਹੈ ਜੀ। ਦੇਖੋ ਲੇਵਾ ਵੀ ਚਿੱਟਾ ਹੈ, ਪਰ ਲੇਵਾ ਲੈ ਕੇ ਗਾਂ ਤੋਂ ਤੁਰਿਆ ਨਹੀਂ ਜਾਂਦਾ, ਬਹੁਤ ਹੀ ਵੱਡਾ ਲੇਵਾ ਗਾਂ ਨੂੰ ਲੱਗਾ। ਥਣ ਦੇਖੋ, ਥਣ ਵੀ ਐ ਠੋਸ ਥਣ ਲੱਗਾ, ਕੋਈ ਪਤਲਾ ਬਰੀਕ ਛੋਟਾ ਥਣ ਨਹੀਂ, ਬਹੁਤ ਹੀ ਵਧੀਆ ਚਵਾਈ ਵਾਲਾ ਥਣ ਲੱਗਾ। ਬਾਕੀ ਨਖੇਰਾਂ ਵੇਖੋ ਗਾਂ ਦੀਆਂ, ਗਾਂ ਨੇ ਪਹਿਲੇ ਸੂਏ 21 ਕਿਲੋ ਦੁੱਧ ਦਿੱਤਾ, ਐਤਕੀ 30 ਪਲੱਸ ਤਾਂ ਆਰਾਮ ਨਾਲ ਦੇਊਗੀ। ਦੇਖੋ ਤੁਸੀਂ ਗਾਂ, ਬਾਕੀ ਗਾਂ ਦਾ ਹਜੇ ਹਫਤਾ ਸੂਣ ਚ ਪਿਆ, ਲੇਵੇ 'ਚ ਸਪੇਸ ਹੈਗੀ ਆ ਗਾਂ ਦੇ, ਲੇਵਾ ਹੋਰ ਲਾਊਗੀ, ਗਾਂ ਤੋਂ ਤੁਰਿਆ ਨਹੀਂ ਜਾਣਾ ਲੇਵਾ ਲੈ ਕੇ। ਬੇਮਲੂਮਾ ਭਲਾਂ ਪਾਈਆਂ ਹੋਈਆਂ ਗਾਂ ਨੇ, ਪਰ ਗਾਂ ਕਿਸੇ ਪਾਸੋਂ ਨਿੰਦਣ ਵਾਲੀ ਨਹੀਂ। ਦੂਸਰਾ ਨੰਬਰ ਜਿਹੜੇ ਵੀਰ ਨੇ ਇਹ ਸ਼ੌਂਕ ਨੂੰ ਰੱਖਣੀ, ਘਰੇ ਖੜੇ ਵੀ ਸੋਹਣੀ ਲੱਗੂਗੀ ਤੇ ਦੁੱਧ ਦਾ ਕੰਮ ਵੀ ਕਰੂਗੀ। ਦੇਖ ਸਕਦੇ ਹੋ ਤੁਸੀਂ, ਚੰਗੀ ਗਾਂ ਹੈ, ਹਰ ਪੱਖ ਤੋਂ ਪੂਰੀ ਹੈ। ਜੇ ਕਿਤੇ ਗਾਂ ਦੇ ਸਿੰਗ ਨਾ ਹੁੰਦੇ ਤਾਂ ਗਾਂ ਦੀ ਕੀਮਤ ਹੀ ਹੈ ਨਹੀਂ ਸੀ। ਦੇਖੋ ਤੁਸੀਂ, ਬਹੁਤ ਹੀ ਚੰਗੀ ਗਾਂ ਹੈ, ਥਣ ਵੇਖੋ, ਬਾਕੀ ਸੀਲ ਸਾਊ ਹੈ, ਚਾਰੂ ਹੈ, ਠੰਡੀ ਸੀਲ ਹੈ। ਦੇਖ ਸਕਦੇ ਹੋ ਗਾਂ, ਦੇਖੋ ਸੋਹਣੀ ਲੱਗੀ ਜਾਂਦੀ ਖੜੀ ਗਾਂ, ਬਹੁਤ ਹੀ ਸਾਫ ਸੁਥਰੀ ਨਖੇਰਾਂ ਵਾਲੀ ਗਾਂ ਹੈ ਜੀ। ਬਾਕੀ ਗਾਂ ਤੁਹਾਨੂੰ ਚੱਲਦੇ ਹੋਏ ਵਿਖਾਵਾਂਗੇ, ਚੱਲਦੇ ਹੋਏ ਇਹਨੂੰ ਕਰਿਓ ਚੈੱਕ। ਦੇਖੋ ਹੁਣ ਗਾਂ ਨੂੰ ਚੱਲਦੇ ਹੋਏ, ਗਾਂ ਜਿਵੇਂ ਜਿਵੇਂ ਤੁਰਦੀ ਆ ਵੱਡੀ ਹੁੰਦੀ ਜਾਂਦੀ ਆ। ਬਾਕੀ ਲੇਵੇ ਵਾਲੇ ਜਿਹੜੇ ਪੁਆਇੰਟ ਆ, ਉਹ ਕਿਸੇ ਗਾਂ ਨੂੰ ਹੀ ਐਡਾ ਲੇਵਾ ਲੱਗਦਾ, ਹਰੇਕ ਗਾਂ ਐਡਾ ਲੇਵਾ ਨਹੀਂ ਲਾਉਂਦੀ। ਦੇਖੋ ਗਾਂ ਨੂੰ, ਭਲਵਾਨਾਂ ਵਾਲੀ ਚਾਲ ਤੁਰਦੀ ਆ ਗਾਂ। ਬਾਕੀ ਕੋਈ ਵੀਰ ਕਿਸੇ ਤੋਂ ਲਕੋ ਨਹੀਂ ਹੁੰਦਾ, ਹਰੇਕ ਨੂੰ ਆਪਦੀ ਆਪਦੀ ਪਰਖ ਹੁੰਦੀ ਹੈ। ਦੇਖ ਸਕਦੇ ਹੋ ਤੁਸੀਂ ਗਾਂ ਨੂੰ ਚੱਲਦੇ ਹੋਏ। ਜਿਹੜੀ ਦੂਸਰੇ ਨੰਬਰ ਉੱਤੇ ਗਾਂ ਹੈ ਜੀ, ਇਹ ਦੂਜਾ ਸੂਆ ਹੈ, ਇਹ ਪਿਓਰ HF ਹੈ ਜੀ। ਦੇਖ ਸਕਦੇ ਹੋ ਤੁਸੀਂ, ਲੇਵਾ ਇਹਦੇ ਥੱਲੇ ਵੀ ਪੰਡ ਹੀ ਹੈ, ਹਜੇ ਇਹਦਾ ਵੀ 10 ਦਿਨ ਪਏ ਆ ਸੂਣ 'ਚ, ਲੇਵਾ ਲਾਊਗੀ। ਦੇਖੋ ਲੇਵੇ 'ਚ ਪਿੰਕਨੈਸ ਦੇਖੋ, ਥਣ ਆ ਜਿਹੜਾ ਭਲਾਂ ਪਾ ਕੇ ਥੋੜ੍ਹਾ ਛੋਟਾ ਕੀਤਾ ਹੋਇਆ, ਬਾਕੀ ਥਣ ਬਹੁਤ ਚੰਗਾ ਲੱਗਿਆ। ਪਿਛਲੇ ਸੂਏ ਇਹਨੇ 24 ਕਿਲੋ ਦੁੱਧ ਦਿੱਤਾ ਪਹਿਲਣ ਵੱਛੀ ਨੇ, ਮੂੰਹੋਂ 6 ਦੰਦ ਹੈ ਤੇ ਦੂਸਰੇ ਸੂਏ ਲਗਭਗ ਲਗਭਗ 28-30 ਕਿਲੋ ਦੁੱਧ ਦੇਊਗੀ। ਬਾਕੀ ਉੱਤੋਂ ਬੜੀ ਸੰਭੀ ਪਲੀ ਹੋਈ ਹੈ, ਕੱਦ ਕਾਠ ਵੀ ਚੰਗਾ ਹੈ। ਦੇਖੋ ਤੁਸੀਂ ਥਣ, ਹਜੇ ਗਾਂ ਨੇ ਲੇਵਾ ਲਾਉਣਾ ਹੈ, 10 ਦਿਨ ਪਏ ਹੈ। ਚੰਗੀ ਗਾਂ ਹੈ, ਮੂੰਹੋਂ ਛੇ ਦੰਦ ਹੈ। ਬਾਕੀ ਆਪਣੇ ਦੋਸਤ ਮਿੱਤਰ ਕੋਲੋਂ ਆਈ ਹੋਈ ਹੈ, ਥੋੜ੍ਹੇ ਗਾਂ ਦੇ ਨਹੁੰ ਬਣਾਉਣ ਵਾਲੇ ਹੈ। ਗਾਂ ਬਹੁਤ ਹੀ ਸੰਭੀ ਪਲੀ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ, ਜਿਹੜਾ ਗਾਂ ਦਾ ਮੁੱਲ ਹੈ ਉਹ ਕਿਸੇ ਦਾ ਉਹ ਵੀਡੀਓ 'ਚ ਨਹੀਂ ਕੀਤਾ ਜਾਊਗਾ, ਫੋਨ ਲਾ ਸਕਦਾ ਕੋਈ ਵੀ ਵੀਰ। ਕਿਸੇ ਨੇ ਕੁਛ ਜਾਣਕਾਰੀ ਲੈਣੀ ਹੋਵੇ ਜਾਂ ਗਾਈਆਂ ਦਾ ਕਿਸੇ ਡਿਟੇਲ ਲੈਣੀ ਹੋਵੇ ਤਾਂ ਫੋਨ ਲਾ ਸਕਦਾ। ਜਿਹੜਾ ਨੰਬਰ ਹੈ ਜੀ ਉਹ 9878214644, 9878214644। ਬਾਕੀ ਗਾਂ ਨੂੰ ਤੁਸੀਂ ਚੱਲਦੇ ਹੋਏ ਇਹਨੂੰ ਵੀ ਵੇਖੋ, ਇਹ ਵੀ ਸ਼ਾਹੀ ਤੋਰ ਤੁਰਦੀ ਹੈ, ਥੋੜ੍ਹੀ ਕਾਹਲ ਕਰਦੀ ਹੈ। ਬਾਕੀ ਦੋਵਾਂ ਗਾਵਾਂ ਦਾ ਕੋਈ ਨਿੰਦਣ ਵਾਲਾ ਪੁਆਇੰਟ ਨਹੀਂ, ਸਲਾਹੁਤਯੋਗ ਗਾਵਾਂ ਨੇ ਦੋਵੇਂ ਗਾਵਾਂ। ਜਿਹੜੇ ਵੀਰ ਨੇ ਲੈਣੀਆਂ ਹੁਣ 50 ਕਿਲੋ ਰਲ ਕੇ ਦੁੱਧ ਦੇਣਗੀਆਂ ਟੌਰ ਦਾ। ਬਾਕੀ ਸੇਵਾ ਤੇ ਬਹੁਤ ਨਿਰਭਰ ਹੁੰਦਾ ਹੈ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ।